ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਲ੍ਹ ਵਾਰਡ ਦੇ ਜੋ ਵੈਕੈਂਸੀ ਆਈ ਸੀ ਉਹਦੇ ਬਾਰੇ, ਉਹਦਾ ਪੇਪਰ ਕਦੋਂ ਹੋ ਸਕਦਾ ਹੈ ਜਾਂ ਕਦੋਂ ਆਪਾਂ ਨੂੰ ਉਮੀਦ ਹੈ ਕਿ ਉਹਦਾ ਪੇਪਰ PSSSB ਦੁਆਰਾ ਲਿੱਤਾ ਜਾਊਗਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਜੋ ਜੇਲ੍ਹ ਵਾਰਡ ਦਾ ਜੋ 2024 ਦੀ ਵੈਕੈਂਸੀ ਆਈ ਸੀ, ਉਹਦਾ ਜੋ ਨੋਟੀਫਿਕੇਸ਼ਨ ਆਇਆ ਸੀ, ਉਹ ਆਇਆ ਸੀ 26/7/2024 ਨੂੰ ਆਇਆ ਸੀ। 26 ਤਰੀਕ 7ਵਾਂ ਮਹੀਨਾ 2024 ਨੂੰ ਜੋ ਨੋਟੀਫਿਕੇਸ਼ਨ ਆਇਆ ਸੀ ਤੇ ਜਿਹੜੇ ਫਾਰਮ ਅਪਲਾਈ ਕਰਨੇ ਸੀ, ਉਹ 29/7/2024 ਨੂੰ ਅਪਲਾਈ ਫਾਰਮ ਜਿਹੜੇ ਉਹ ਸ਼ੁਰੂ ਹੋ ਗਏ ਸਨ। ਤੇ ਜੇਕਰ ਗੱਲ ਕਰੀਏ ਆਪਾਂ, ਲਾਸਟ ਡੇਟ ਸੀ 20/8/2024, ਇਹਦੀ ਲਾਸਟ ਡੇਟ ਸੀ। ਤੇ ਜੇ ਪੇਪਰ ਦੀ ਗੱਲ ਕਰੀਏ ਤਾਂ ਪੇਪਰ ਲਿੱਤਾ ਗਿਆ ਸੀ ਬਈ 27/10/2024, 10ਵੇਂ ਮਹੀਨੇ ਚ ਕੀ ਹੈ ਪੇਪਰ ਲਿੱਤਾ ਗਿਆ ਸੀ। ਤਾਂ ਹੁਣ ਆਪਾਂ ਗੱਲ ਕਰ ਲੈਂਦੇ ਹਾਂ 2025 ਦੇ ਨੋਟੀਫਿਕੇਸ਼ਨ ਕਦੋਂ ਆਇਆ। ਤਾਂ ਇਹ ਆਇਆ ਸੀ ਵੀ 2025 ਦਾ 29/7/2025 ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ PSSSB ਦੁਆਰਾ, ਠੀਕ ਹੈ ਜੀ। ਤੇ ਜੇਕਰ ਗੱਲ ਕਰੀਏ ਕਿ ਅਪਲਾਈ ਫਾਰਮ ਕਦੋਂ ਸ਼ੁਰੂ ਹੋਏ ਸੀ, ਤਾਂ ਇਹ 29 7, ਸੌਰੀ, 30/7/2025 ਨੂੰ ਇਹ ਜਿਹੜੇ ਫਾਰਮ ਨੇ ਉਹ ਅਪਲਾਈ ਹੋਣੇ ਸ਼ੁਰੂ ਹੋ ਗਏ ਸੀ ਤੇ ਇਹਦੀ ਜਿਹੜੀ ਲਾਸਟ ਡੇਟ ਹੈ ਉਹ 24/8/2025 ਰੱਖੀ ਗਈ ਸੀ। ਉਸ ਤੋਂ ਬਾਅਦ ਵੀ ਇਹ ਜਿਹੜੀ ਆਪਣਾ ਡੇਟ ਹੈ ਉਹ ਐਕਸਟੈਂਡ ਕੀਤੀ ਗਈ ਸੀ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਆਪਣਾ 2025 ਜੇਲ੍ਹ ਵਾਰਡ ਦਾ ਪੇਪਰ ਕਦੋਂ ਹੋ ਸਕਦਾ ਹੈ। ਦੋਸਤੋ, ਇਸ ਵਾਰ ਸ਼ਾਇਦ ਮੈਨੂੰ ਲੱਗਦਾ ਪੇਪਰ ਲੇਟ ਹੋਵੇ। ਤੁਸੀਂ ਕਹੋਗੇ ਕਿਉਂ? ਕਿਉਂਕਿ ਕੁਝ ਤਾਂ ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਹੁਣ ਪਿੱਛੇ ਜੀ ਆਪਣੇ ਜੋ ਪੰਜਾਬ 'ਚ ਹੜ੍ਹ ਦੇ ਹਾਲਾਤ ਬਣੇ ਹੋਏ ਸੀ, ਹੜ੍ਹ ਆਇਆ ਹੋਇਆ ਸੀ। ਬਹੁਤ ਸੇ ਜਿਹੜੇ ਆਪਣੇ ਜ਼ਿਲ੍ਹੇ ਨੇ, ਜਿਹੜੇ ਆਪਣੇ ਘੱਟੋ ਘੱਟ 12-13 ਜ਼ਿਲ੍ਹੇ ਜਿਹੜੇ ਕਿ ਹੜ੍ਹ ਨਾਲ ਪ੍ਰਭਾਵਿਤ ਸਨ, ਉਹਨਾਂ ਦੇ ਜਿਹੜੇ ਬੱਚੇ, ਕੁਝ ਬੱਚੇ ਨੇ ਜਿਹੜੇ ਤਿਆਰੀ ਨਹੀਂ ਕਰ ਸਕੇ ਚੰਗੀ ਤਰ੍ਹਾਂ। ਤਾਂ ਹੋ ਸਕਦਾ ਹੈ ਕਿ ਜਿਹੜਾ ਜੇਲ੍ਹ ਵਾਰਡ ਦਾ ਪੇਪਰ ਹੈ ਉਹ ਥੋੜਾ ਲੇਟ ਹੋਵੇ, ਇਸ ਵਾਰ 10ਵੇਂ ਮਹੀਨੇ 'ਚ ਨਾ ਹੋ ਕੇ ਸ਼ਾਇਦ 11ਵੇਂ ਮਹੀਨੇ 'ਚ ਲਿੱਤਾ ਜਾਵੇ, ਇਹ ਉਮੀਦ ਕਰਦੇ ਹਾਂ ਆਪਾਂ, ਕਿਉਂਕਿ ਇਸ ਵਾਰ ਜੋ ਕੀ ਹੈ ਬੱਚਿਆਂ ਦੀ ਤਿਆਰੀ ਹਲੇ ਪ੍ਰੋਪਰ ਨਹੀਂ ਹੋਈ। ਉਹ ਵਿਚਾਰੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਬੱਚੇ ਨੇ ਉਹ ਪ੍ਰੋਪਰ ਤਿਆਰੀ ਨਹੀਂ ਕਰ ਸਕੇ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਮੌਕਾ ਵਧੀਆ ਮਿਲਿਆ ਹੈ ਤੇ ਤੁਸੀਂ ਜਿਹੜੀ ਆਪਣੀ ਤਿਆਰੀ ਹੈ ਉਹ ਰੈਗੂਲਰ ਕਰਦੇ ਰਹੋ, ਵਧੀਆ ਮਿਹਨਤ ਨਾਲ ਤਿਆਰੀ ਕਰੋ। ਤੁਸੀਂ ਐ ਨਾ ਦੇਖੋ ਕਿ ਕਦੋਂ ਮਤਲਬ ਵੀ ਜੇਲ੍ਹ ਵਾਰਡ ਦਾ ਪੇਪਰ ਕਦੋਂ ਹੈ ਜਾਂ ਕਦੋਂ ਇਹ ਨੋਟੀਫਿਕੇਸ਼ਨ ਆਊਗਾ। ਤੁਸੀਂ ਸਿਰਫ ਆਪਣਾ ਜਿਹੜਾ ਫੋਕਸ ਹੈ ਉਹ ਸਿਰਫ ਔਰ ਸਿਰਫ ਆਪਣੀ ਜਿਹੜੀ ਕੀ ਹੈ ਮਿਹਨਤ ਤੇ ਰੱਖੋ, ਕਿਉਂਕਿ ਪੇਪਰ ਦਾ ਲਿੱਤਾ ਜਾਊਗਾ, ਇਹਦਾ ਤੁਹਾਨੂੰ ਹੀ ਫਾਇਦਾ ਹੈ ਜਿੰਨਾ ਲੇਟ ਪੇਪਰ ਹੋਊਗਾ। ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਹੋਰ ਇੱਕ ਗੱਲ ਹੋਰ, ਜਿਨ੍ਹਾਂ ਨੇ ਵੀ ਜੇਲ੍ਹ ਵਾਰਡ ਦੀ ਜਾਂ ਪੰਜਾਬ ਪੁਲਿਸ ਦੀ ਕਿਸੇ ਵੀ ਤਿਆਰੀ ਕਰਨੀ ਹੈ, ਉਹ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਜਰੂਰ ਦਬਾ ਦੇਣਾ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।